ਵੱਡੇ ਥਾਣੇਦਾਰ ਦੇ ਮੂਹਰੇ ਹੱਥ ਜੋੜ ਕੇ ਆਪਣੇ ਪੁੱਤ ਦੇ ਇਨਸਾਫ ਦੀ ਮੰਗ ਕਰਦੀ ਹੋਈ ਇਹ ਉਹੀ ਮੁੰਡੇ ਦੀ ਮਾਂ ਹੈ ਜਿਸ ਤੇ ਇੱਕ ਨਾਬਾਲਿਗ ਕੁੜੀ ਦੇ ਨਾਲ ਗੈਂਗਰੇਪ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਨੂੰ ਕਪੂਰਥਲਾ ਪੁਲਿਸ ਨੇ ਥਾਣੇ ਵਿੱਚ ਬੰਦ ਕਰ ਦਿੱਤਾ ਤੇ ਜਿਸ ਨੇ ਥਾਣੇ ਵਿੱਚ ਖੁਦ ਨੂੰ ਨੁਕਸਾਨ ਪਹੁੰਚਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਜ਼ਖਮੀ ਹੋਏ ਮੁੰਡੇ ਨੂੰ ਹਸਪਤਾਲ ਲਿਆਂਦਾ ਗਿਆ ਤੇ ਉੱਥੇ ਉਸ ਦੀ ਮਾਂ ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕਰਦੀ ਨਜ਼ਰ ਆ ਰਹੀ ਹੈ ਤੇ ਆਖਦੀ ਹੈ, ਮੇਰੇ ਪੁੱਤ ਨੂੰ ਛੱਡ ਦਿਓ ਕਿਉਂਕਿ ਮੇਰਾ ਪੁੱਤ ਬੇਕਸੂਰ ਹੈ। ਇੰਨਾ ਹੀ ਨਹੀਂ, ਆਪਣੇ ਪੁੱਤ ਲਈ ਮਾਂ ਪੁਲਿਸ ਦੀ ਗੱਡੀ ਦੇ ਮੂਹਰੇ ਵੀ ਲਿਟਣ ਲੱਗਦੀ ਹੈ ਤੇ ਫਿਰ ਉਸ ਦਾ ਮੁੰਡਾ ਭੱਜ ਕੇ ਆਇਆ। ਤਾਂ ਇਹ ਤਸਵੀਰਾਂ ਕਾਫੀ ਪਰੇਸ਼ਾਨ ਕਰਕੇ ਰੱਖ ਦੇਣ ਵਾਲੀਆਂ ਨੇ।
ਮੈਂ ਮੇਰਾ ਬੱਚਾ, ਮੇਰਾ ਬੱਚਾ
ਪਈ ਰਹਿਣ ਦੇ, ਕੱਢ ਮੁੰਡਾ ਬਾਹਰ। ਦੇਖੋ ਮੁੰਡਾ ਦੇਖੋ, ਪੈ ਜਾ ਪੈ ਜਾ ਪੈ ਜਾ, ਲੰਮੇ ਪੈ ਜਾ ਨਾਲ ਓਏ।
ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਆਇਆ ਰੱਬਾ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼ ਆ ਗਿਆ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ
ਭਾਈ ਉੱਤੇ ਪ੍ਰੈਸ਼ਰ ਹੁਣ ਪਾਈ ਜਾਂਦੇ ਤੁਸੀਂ ਅੰਦਰ ਦੋ ਚਾਰ, ਤੁਹਾਨੂੰ ਵੀ ਭਾਈ ਪਤਾ, ਦੱਸੋ ਯਾਰ, ਸਾਰੇ ਕਹਿੰਦੇ ਭਾਈ, ਸਾਰੇ ਹੀ ਕਰਦੇ ਪਏ, ਦੱਸੋ ਨਾ ਵਿਚਾਰੇ।
ਮੇਰੇ ਪੁੱਤ ਨੂੰ ਨਜਾਇਜ਼, ਮੇਰੇ ਪੁੱਤ ਦੇ ਨਜਾਇਜ਼ ਬੱਚਾ, ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ। ਮੇਰਾ ਬੱਚਾ ਨਜਾਇਜ਼, ਉਹਨਾਂ ਦੇ ਮੈਂ ਕੋਈ ਨਹੀਂ ਹੋਣ ਦਿੰਦੀ। ਤੈਨੂੰ ਕੁੱਟਿਆ
ਕੀ ਗੱਲ ਹੋਈ? ਕੀ ਗੱਲ ਹੋਈ ਆ?
ਮੈਂ ਨਹੀਂ ਕੁਛ ਕੀਤਾ।
ਮੀਡੀਆ ਵਾਲਿਆਂ ਨੂੰ ਫੋਟੋ ਖਿੱਚਣ ਦੋ।
ਮੈਂ ਨਹੀਂ ਕੁਛ ਕੀਤਾ।
ਫੋਟੋ ਖਿੱਚਣ ਦੋ।
ਮੈਨੂੰ ਜਾਣੇ ਫਸਾ ਦਿਆ, ਮੈਂ ਨਹੀਂ ਕੁਛ ਕੀਤਾ।
ਕਿੰਨੇ ਫਸਾਇਆ ਨਹੀਂ ਯਾਰ?
ਮੈਂ ਨਹੀਂ ਕੁਛ ਕੀਤਾ। ਉੱਥੇ ਤਾਂ ਮੈਨੂੰ ਉੱਤੇ ਪਾਇਆ ਨਾ ਮੈਨੂੰ ਕੁਛ ਕਰਨ ਦੇ ਆ। ਮੈਂ ਨਹੀਂ ਕੁਛ ਕੀਤਾ, ਮੈਂ ਕਹਿ ਰਿਹਾ। ਆ ਮੈਂ ਨਹੀਂ ਕੁਛ ਕੀਤਾ, ਮੈਂ ਨਹੀਂ ਕੁਛ ਕੀਤਾ।
ਬਹਿ ਜਾ ਬਹਿ ਜਾ ਬਹਿ ਜਾ, ਬੈਠ ਬੈਠ ਵਿੱਚ ਬਹਿ ਜਾ ਬਹਿ ਜਾ।
ਸਾਡਾ ਕਸੂਰ ਆ ਜਿਹੜਾ ਹੀ ਆਪਦਾ ਬੱਚਾ ਆਪ ਕੀਤਾ। ਕੋਈ ਪੁਲਿਸ ਥੋੜਾ ਬੱਚੇ ਨੂੰ ਲੈ ਕੇ ਆਈ, ਆਈ ਸਾਡਾ ਬੱਚਾ ਨੂੰ ਦੋਸ਼ ਕੀਤਾ, ਥਾਣੇ ਲੈ ਕੇ ਗਿਆ ਵੀ ਆਹ ਲਓ ਫੜੋ, ਕਰੋ ਇਹਦੀ ਇਨਕੁਆਰੀ। ਸਾਨੂੰ ਥੋੜਾ ਬੱਚਾ ਜਿਹੜਾ ਬੱਚਾ ਬੈਠ ਗਿਆ ਉਸ ਬੱਚੇ ਤੇ ਪਰਚਾ ਕੀਤਾ ਗਿਆ, ਉਹ ਬੱਚੇ ਤੇ ਪਰਚਾ ਕੱਟ ਦਿੱਤਾ ਗਿਆ। ਜਿਹੜਾ ਬੱਚਾ ਦੋਸ਼ ਉੱਤੇ ਕਿਉਂ, ਜਿਹਨੇ ਗਲਤੀ ਕੀਤੀ ਉੱਤੇ ਕਿਉਂ ਨਹੀਂ ਪਰਚੀ ਕੀਤੇ, ਉੱਤੇ ਪਰਚਾ ਕਿਉਂ ਨਹੀਂ ਕੱਟਿਆ ਗਿਆ? ਮਾਮਲਾ ਭਾਜੀ ਬਲਾਤਕਾਰ ਦਾ ਵਾ। ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਹਨਾਂ ਨੇ ਕੀਤਾ, ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ 14 ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਅੰਦਰ ਹੱਥ ਕਰਨ ਲੱਗਾ ਸੀ ਮੇਰਾ ਬੱਚਾ।
ਹਾਂ।
ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੀ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡਾ ਮੰਗ ਇਹ ਹੈ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਦੋਂ ਦਾ ਅੰਦਰ ਹੈ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਕੀ ਨਾਂ ਜੀ ਆਪਣਾ?
ਪਵਨ ਕੁਮਾਰ।
ਇਹ ਕੀ ਗੱਲ ਹੋਈ ਜੀ?
ਇਹ ਮਹਾਰਾਜ ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਜਾਇਜ਼ ਨਾਮ ਲਿਆ ਗਿਆ, 7-8 ਮੁੰਡਿਆਂ ਦੇ ਨਾਂ ਲਿਖਾਏ ਹੋਏ ਆ। ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹ ਤੁਹਾਡਾ ਮੁੰਡਾ ਨਾਂ ਕੀ ਆ ਉਹਦਾ, ਕਿੰਨੇ ਸਾਲਾਂ ਦਾ?
ਅਜੇ ਕੁਮਾਰ।
ਕਿੰਨੇ ਸਾਲ ਦਾ ਮੁੰਡਾ?
18, 18.5 ਸਾਲ ਦਾ।
ਤੇ ਜਿਹੜੇ
18 ਸਾਲ ਐਤਕੀ 23 ਨੂੰ ਲੱਗਾ, 19 ਸਾਲ।
19ਵਾਂ ਸਾਲ ਹੋ ਗਿਆ।
ਤੇ ਜਿਹੜੀ ਕੁੜੀ ਆ ਉਹ ਕਿੱਥੇ ਦੀ ਆ?
ਉਹ ਇੱਥੇ ਸੰਤਪੁਰੇ ਮਹੱਲਾ ਹੈਗਾ ਜੀ ਕੋਈ, ਗਲੀ ਨੰਬਰ ਕੀ 5 ਚ ਗੁਰਦੁਆਰੇ ਦੇ ਲਾਗੇ ਆ।
ਉਹ ਕੀ ਕਰਦੀ ਆ?
ਉਹ ਆਨੰਦ ਕਾਲਜ, ਆਨੰਦ ਸਕੂਲ ਚ ਪੜ੍ਹਦੀ ਆ।
ਠੀਕ ਹੈ।
ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ? ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ।
ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਆ ਜੀ, ਰਿਮਾਂਡ ਤੇ ਆ।
ਹਵਾਲਾ 'ਚ। ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਕੁਛ ਉਹਨੂੰ ਦਬਕਾਉਂਦੇ ਪਏ ਵੀ ਦੱਸੋ, ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਨਹੀਂ, ਹੁਣ ਇੱਥੇ ਲੈ ਕੇ ਆਈ ਸੀ ਪੁਲਿਸ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ? ਇਹ ਤੇ ਹੁਣ ਉਹਨਾਂ ਨੇ ਕਿਹਾ ਇੱਥੇ ਆਓ, ਅਸੀਂ ਜਾ ਕੇ ਦੇਖਦੇ ਹਾਂ ਕੀ ਕਹਿੰਦੇ।
ਕੀ ਮੰਗ ਕੀ ਤੁਹਾਡੀ ਹੁਣ?
ਅਸੀਂ ਤੇ ਕਹਿੰਦੇ ਜਾਇਜ਼ ਜੇ ਹੈਗਾ, ਸਾਡੇ ਬੱਚੇ ਦੋਸ਼ੀ ਆ ਤੇ ਇਹਨਾਂ ਨੂੰ ਸਜ਼ਾ ਮਿਲਣ, ਤੇ ਜੇ ਦੋਸ਼ੀ ਨਹੀਂ ਤਾਂ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਫੜਨ, ਸਾਡੇ ਬੱਚੇ ਨੂੰ ਕਿਉਂ ਤੰਗ ਕਰ ਰਹੇ?
ਠੀਕ ਹੈ।
ਇਸ ਮੌਕੇ ਪਰਿਵਾਰ ਮੈਂਬਰਾਂ ਨੇ ਕਿਹਾ ਕਿ ਸਾਡਾ ਮੁੰਡਾ ਬੇਕਸੂਰ ਹੈ, ਉਸ ਨੂੰ ਧੱਕੇ ਦੇ ਨਾਲ ਚੁੱਕ ਕੇ ਪਰਚਾ ਪਾ ਦਿੱਤਾ ਗਿਆ। ਉਧਰ ਸਿਵਲ ਹਸਪਤਾਲ ਦੀ ਡਾਕਟਰ ਮੈਡਮ ਦਾ ਜੋ ਕਹਿਣਾ ਉਹ ਵੀ ਸੁਣ ਲਓ।
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰ ਆਰਮ 'ਤੇ, ਅਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਅਤੇ ਪੇਸ਼ੈਂਟ ਸਟੇਬਲ ਹੈ।
ਤੇ ਮੈਡਮ, ਕਿੰਨੇ ਕੁ ਵਜੇ ਲੈ ਗਏ ਸੀ?
ਇਹ 11:20 ਦੇ ਕਰੀਬ, 11:20 AM ਅੱਜ ਸਵੇਰੇ।
ਤੇ ਜੇ ਆਪਾਂ ਗੱਲ ਕਰੀਏ ਕਿੰਨੀ ਕੁ ਉਹਦੇ ਜਿਹੜੇ ਕੱਟ ਵਗੈਰਾ ਲੱਗੇ ਹੋਏ ਸੀ ਉਹਨਾਂ ਦੇ?
ਇੱਕ ਕੱਟ ਸੀਗਾ, ਸੁਪਰਫੀਸ਼ੀਅਲ ਹੈ ਉਹ।
ਓਕੇ, ਸਟਿਚਿੰਗ ਵਗੈਰਾ ਕਰਕੇ?
ਸਟਿਚਿੰਗ ਹੋ ਗਈ ਹੈ, ਹਾਂਜੀ।
ਠੀਕ ਹੈ। ਤੇ ਮੈਡਮ, ਇਹ ਵੈਸੇ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ ਸੀ?
ਨਹੀਂ, ਇੱਦਾਂ ਕੁਛ ਨਹੀਂ ਕਹਿ ਸਕਦੇ ਹੈਗੇ, ਕਪੂਰਥਲੇ ਦੇ ਨੇ ਵੈਸੇ, ਜੋ ਪੇਸ਼ੈਂਟ ਨੇ ਕਿਹਾ ਹੈਗਾ, ਕਪੂਰਥਲੇ ਦੇ ਨੇ ਉਹ।
ਠੀਕ ਹੈ।
ਹਾਂਜੀ।
ਇਸ ਮੌਕੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਮੁੰਡੇ ਦੇ ਪਰਿਵਾਰ ਮੈਂਬਰਾਂ ਨੇ ਕਿਹਾ ਕਿ ਪੁਲਿਸ ਧੱਕਾਸ਼ਾਹੀ ਕਰ ਰਹੀ ਹੈ। ਪਰਿਵਾਰ ਨੇ ਕਿਹਾ ਕਿ ਨਾ ਤਾਂ ਕੁੜੀ ਦਾ ਕੋਈ ਮੈਡੀਕਲ ਟੈਸਟ ਕਰਵਾਇਆ ਤੇ ਨਾ ਹੀ ਪੁਲਿਸ ਸਾਡੀ ਕੋਈ ਗੱਲਬਾਤ ਸੁਣ ਰਹੀ ਹੈ। ਖੈਰ, ਦੂਜੇ ਪਾਸੇ ਜਦੋਂ ਪੁਲਿਸ ਦੇ ਨਾਲ ਇਸ ਬਾਬਤ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਿਆ ਕਿ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਅਸਲ ਸੱਚਾਈ ਕੀ ਹੈ ਇਸ ਮਾਮਲੇ 'ਚ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ, ਪਰ ਇਸ ਮਾਮਲੇ ਬਾਬਤ ਹਾਲੇ ਤੱਕ ਕਿਸੇ ਵੀ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।